Audio Jungle.
ਤੁਹਾਡੀ ਰਿਹਾਇਸ਼ ਉੱਪਰ ਆ?
ਆ ਵੀ ਦੋ ਕੁਆਰੇ ਬੈਠੇ ਨੇ, ਉਹਨਾਂ ਦਾ ਵਿਆਹ ਨਹੀਂ ਹੋਇਆ ਜੀ। ਉਹ ਵੀ ਮੈਂ ਹੀ ਦੇਖਦੀ ਆ ਜੀ, ਰੋਟੀ ਪਾਣੀ ਮੈਂ ਹੀ ਦਿੰਦੀ ਆ ਜੀ ਉਹਨਾਂ ਨੂੰ, ਨਾ ਮੰਗੇ ਨਾ ਵਿਆਹੇ।
ਨਸ਼ਾ ਕਿਉਂ
10-15 ਜਾਣੇ ਆ ਜੀ ਇੱਥੇ ਘਰ 'ਚ।
ਮੰਗੇ ਨਹੀਂ, ਵਿਆਹੇ ਨਹੀਂ ਜੀ ਉਹ। ਇਹਨੇ ਰੋਟੀ ਪਾਣੀ ਮੈਂ ਹੀ ਦਿੰਦੀ ਆ ਜੀ, ਕੀ ਕਰਾਂ, ਮਾਂ ਬਾਪ ਮੇਰੇ ਤੁਰ ਗਏ ਜੀ।
ਨਸ਼ਾ ਨਹੀਂ ਨਾ ਵੇਚਣਾ ਚਾਹੀਦਾ ਮਾਤਾ।
ਨਹੀਂ ਜੀ, ਅੱਗੇ ਜਿਹੜਾ ਹੋ ਗਿਆ ਜੀ, ਹਾਂਜੀ, ਅੱਗੇ ਜਿਹੜਾ ਸੀਗਾ ਜੀ ਹਾਂਜੀ, ਹਾਂਜੀ, ਜਿਹੜਾ ਅੱਗੇ ਹੋ ਗਿਆ ਜੀ ਹੋ ਗਿਆ, ਹੁਣ ਤਾਂ ਕੋਈ ਨਹੀਂ ਆਇਆ।
ਇਹ ਗਲਤ ਹੈ ਨਾ। ਹੋਰ ਨਹੀਂ ਕਿਸੇ ਪਾਸੇ ਜਾਂਦੇ ਸੀ।
ਆਹ ਮੇਰਾ ਮੁੰਡਾ ਹੁਣ ਕੰਮ ਤੇ ਜਾਂਦਾ ਜੀ, ਵਾਲ ਪੇਪਰਾਂ ਦਾ ਕੰਮ ਕਰਦਾ ਮੁੰਡਾ।
ਜੇ ਅਸੀਂ ਨਸ਼ੇ ਵੇਚਦੇ ਹੁੰਦੇ ਜੀ, ਅਸੀਂ ਇੱਕ ਕਮਰੇ 'ਚ ਕਿੱਥੇ ਰਹਿੰਦੇ, ਇੱਕ ਕਮਰਾ ਸਾਡੇ ਕੋਲ।
ਪਲਾਸਟਿਕ ਦਾ ਸਮਾਨ ਪਾਇਆ ਜੀ ਮੈਂ, ਹੁਣ ਕੀ ਕਰਾਂ ਜੀ?
ਇੱਕ ਕਮਰੇ 'ਚ ਰਹਿ ਰਹੇ ਆ ਜੀ ਅਸੀਂ ਤਾਂ।
ਮਿਹਨਤ ਕਰਕੇ ਰੋਟੀ ਖਾਣੀ ਹੈ ਜੀ, ਕੀ ਕਰੀਏ?
ਹੁਣ ਇੱਕ ਕਮਰਾ ਜੀ, ਇੱਕ ਕਮਰੇ ਨੂੰ
ਸਾਡੇ ਕੋਲ ਤਾਂ ਇੰਨੀ ਜਗ੍ਹਾ ਵੀ ਨਹੀਂ ਹੈਗੀ ਆ, ਪੁਰਾਣੇ ਮੇਰੇ ਮਾਂ ਬਾਪਾ ਦੀ ਪਾਈ ਹੋਈ ਆ ਜੀ ਜਗ੍ਹਾ, ਕੱਦੀ ਰਹਿ ਰਹੀ ਆ ਮੈਂ। ਅਸੀਂ ਕਿੱਥੇ ਚਲੇ ਜਾਈਏ ਜੀ, ਪਹਿਲਾਂ ਦੱਸੋ। ਸਾਡੇ ਕਿਹੜਾ ਇਹ ਕਿ ਕੋਈ ਅੱਲੇ ਬੱਲੇ, ਸਾਡੇ ਕੁਝ ਨਹੀਂ ਹੈਗਾ ਜੀ ਸਾਡੇ।
ਇਹ ਸਾਡੇ ਪਾਈ ਹੋਈ ਹੈ ਜੀ ਬੁੱਧ ਰਾਮ ਦੀ।
ਹਾਂ, ਬੁੱਧ ਰਾਮ ਦੀ ਪਾਈ ਹੋਈ ਆ ਆਹ ਜਗ੍ਹਾ।
ਇਹ ਸਾਰੀ ਜਗ੍ਹਾ ਜੀ।
ਮਾਂ ਬਾਪ ਮਿਹਨਤ ਦਾ ਹੀ ਕੰਮ ਆ।
ਤਾਲ ਲੈ ਜੀ ਤਾਂ।
ਕੋਈ ਨਾ, ਕੋਈ ਨਾ।
25-30 ਸਾਲ ਹੋ ਗਏ ਜੀ ਇਹਨਾਂ ਨੂੰ ਤਾਂ, 40 ਸਾਲ ਕਰਾ ਕੱਦੇ ਪਾਏ।
ਉੱਥੇ ਹੀ ਬੈਠੇ ਆ ਜੀ, ਇਹਨਾਂ ਨੂੰ ਵੀ ਪਤਾ ਹੀ ਆ ਜੀ ਕਿੰਨੇ ਚਿਰ ਦੇ ਰਹਿ ਰਹੇ ਆ, ਕਿਹੜਾ ਜੀ ਅੱਜ ਕੱਲ੍ਹ ਦੇ ਰਹਿ ਰਹੇ ਆ ਅਸੀਂ। ਸਾਨੂੰ 20-22 ਸਾਲ ਹੋ ਗਏ ਉਰੇ ਬੈਠਿਆਂ ਨੂੰ। ਕਿਹੜਾ ਅੱਜ ਕੱਲ੍ਹ ਦੇ ਰਹਿਣੇ ਆ ਜੀ, ਲੋਕਲ ਪੱਕੇ ਰਹਿ ਰਹੇ ਆ ਜੀ।
ਕੋਈ ਨਾ ਮਾਤਾ।
ਇੰਨੇ ਮਿਹਨਤ ਦਾ ਹੀ ਕੰਮ ਆ ਜੀ।
ਅੱਗੇ ਵਾਸਤੇ ਨਹੀਂ ਇਹੋ ਜਿਹਾ।
ਅੱਗੇ ਵਾਸਤੇ ਹੀ ਨਹੀਂ ਕਰਾਂਗੇ।
ਠੀਕ ਆ ਮਾਤਾ ਜੀ, ਠੀਕ ਆ, ਇਹ ਵਾਅਦਾ ਤਾਂ ਕਰਨਾ ਹੀ ਪੈਣਾ।
ਹਾਂਜੀ।
ਨਸ਼ੇ ਬਾਰੇ ਵੇਚਣ ਬਾਰੇ ਸੋਚਿਓ ਨਾ।
ਹਾਂਜੀ, ਨਹੀਂ, ਨਹੀਂ ਜੀ, ਨਹੀਂ, ਇਹੋ ਜਿਹੇ ਕੰਮ
ਉਹ ਕਾਕਾ ਕਿੱਥੇ ਆ ਤੂੰ? ਕਿੱਥੇ ਆ?
ਇਹੋ ਜਿਹਾ ਕੰਮ ਨਹੀਂ ਜੀ ਹੁਣ ਹੋਊਗਾ ਕਦੇ ਵੀ।
ਉਹ ਬਣਵਾਉਣਾ ਵਾਲੇ ਲੋਕਾਂ ਨੂੰ ਲੰਘਣ ਦਈਏ।
ਹਾਂਜੀ, ਉਹ ਫੈਕਟਰੀ ਜਾਂਦੇ ਆ।
ਕੋਈ ਨਹੀਂ, ਕੋਈ ਨਹੀਂ, ਆਜੋ।
ਫੈਕਟਰੀ ਜਾਂਦੇ ਆ ਜੀ, ਉਹ ਮੁੰਡਾ ਬਾਹਰ ਹੀ ਰਹਿੰਦਾ ਜੀ।
ਗੱਲ ਇਹ ਆ, ਤੁਸੀਂ ਗੱਲ ਸੁਣ ਲਓ ਮੇਰੀ।
ਕਰਦੇ ਆ ਜੀ, ਕੰਮ ਕਰਕੇ ਗੁਜ਼ਾਰਾ ਕਰਦੇ।
ਆ ਜਾਓ ਜੀ।
ਗੱਲ ਘੱਟੋ ਘੱਟ 3-4-5 ਹਜ਼ਾਰ ਹੋ ਗਏ ਮੁੰਡੇ ਨੂੰ।
ਠੀਕ ਆ।
ਇਹ ਹੁਣ ਆਇਆ, ਜੇ ਦੁਬਾਰਾ ਇਹੀ ਕੰਮ ਕਰੂਗਾ, ਨਹੀਂ, ਮੇਰੀ ਗੱਲ ਸੁਣ ਲਓ।
ਪਹਿਲਾਂ ਸੁਣ ਲਓ।
ਹਾਂਜੀ।
ਫੇਰ ਇਹ ਮਕਾਨ ਜਿਹੜਾ ਜੋ ਵੀ ਇਲੀਗਲ ਬਣਿਆ ਹੈ, ਢਹੂਗਾ।
ਹਾਂਜੀ, ਠੀਕ ਹੈ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ, ਦੱਸੋ।
ਅਸੀਂ ਜੀ ਇੱਕ ਕਮਰਾ ਸੀ, ਭਾਂਡੇ ਮਾਂਜਦੇ, ਭਾਂਡੇ ਮਾਂਜਦੇ, ਰੋਜ਼ ਆਪਣਾ ਗੁਜ਼ਾਰਾ ਕਰਦੇ ਹਾਂ।
ਭਾਂਡੇ ਮਾਂਜ ਕੇ
ਇਹੋ ਜਿਹਾ ਕੰਮ ਕਦੇ ਪੈਸੇ ਇਕੱਠੇ ਕਰੇ ਸੀ, ਇੱਕ ਕਮਰੇ 'ਚ ਰਹਿੰਦੇ,
ਮੰਮੀ ਡੈਡੀ ਦਾ ਪਾਇਆ ਹੋਇਆ ਜੀ, ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀ, ਤਾਂ ਕਰਕੇ ਮੈਂ ਵੀ ਇੱਥੇ ਹੀ ਰਹਿ ਰਹੀ ਹਾਂ ਜੀ।
ਤੁਸੀਂ ਕੌਣ ਕੌਣ ਰਹਿੰਦੇ ਇੱਥੇ?
ਅਸੀਂ ਪੰਜ ਚਾਰ
ਮੈਂ ਲਿਖਿਆ ਜੀ
ਪੰਜ ਜਾਣੇ ਰਹਿਣੇ ਆ ਜੀ।
ਬੱਚੇ ਆ ਜੀ, ਪੰਜ ਫੈਮਲੀਆਂ।
ਆਹ ਵਿਕਰਮ ਦੀ ਮਾਤਾ ਜੀ, ਤੁਸੀਂ ਮਾਤਾ ਨਾ?
ਹਾਂਜੀ।
ਤੁਸੀਂ ਕੌਣ?
ਹਾਂਜੀ,
ਇਹ ਉਹਨਾਂ ਦਾ ਪਰਿਵਾਰ ਆ, ਚਾਚੇ ਤਾਏ ਦੇ ਪਿੰਡ, ਇਹ ਉਹਦੀ ਸਿਸਟਰ ਰਹਿੰਦੀ ਆ।
ਉਹ ਭਾਈ ਗੱਲ ਇਹ ਆ, ਇਹ ਹੁਣ ਤੁਹਾਡੀ ਉਹਦੇ ਕਰਕੇ ਤੁਹਾਡੀ ਜਿਹੜੀ ਆ ਵੀ ਤੁਸੀਂ ਆਪਣੀ ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਦੇ ਆ,
ਹਾਂਜੀ। ਹਾਂਜੀ ਹਾਂਜੀ, ਕੋਈ ਨਹੀਂ ਜੀ, ਅਸੀਂ ਹੁਣ ਆਪਣਾ ਕਮਰੇ ਤਾਂ ਬੇਦਖਲ ਕਰ ਦੇਣਾ ਜੀ। ਹਾਂਜੀ, ਉਹੀ ਤਾਂ ਹੈ ਜੀ। ਹਾਂਜੀ।
ਹਾਂਜੀ,
ਇਸ ਕਰਕੇ ਹੀ ਛੱਡ ਰਹੇ ਆ।
ਹਾਂਜੀ, ਅਸੀਂ ਤਾਂ ਸਵੇਰ ਤੋਂ।
ਪਰ ਤੁਸੀਂ ਹੁਣ ਬਾਕੀ ਦੇਖ ਰਹੇ ਵੀ ਜਿਹੜਾ ਕੋਈ ਨਸ਼ੇ ਵੇਚਦਾ ਉਹਦੀ ਪ੍ਰਾਪਰਟੀ ਨੂੰ ਬਿਲਕੁਲ ਨਹੀਂ ਛੱਡ ਰਹੇ ਅਸੀਂ।
ਨਹੀਂ ਨਹੀਂ ਜੀ, ਠੀਕ ਆ ਜੀ।
ਠੀਕ ਹੈ ਜੀ,
ਉਹਨੂੰ ਵਿਕਰਮ ਨੂੰ ਵੀ ਇਹ ਸੁਨੇਹਾ ਲਾਣਾ, ਜੇ ਦੁਬਾਰਾ ਇਹ ਕਰਦਾ ਤਾਂ ਫਿਰ ਬਿਲਕੁਲ ਸਪੇਅਰ ਨਹੀਂ ਹੋਣਾ।
ਹਾਂਜੀ ਹਾਂਜੀ, ਕੋਈ ਨਹੀਂ ਜੀ, ਕੋਈ ਨਹੀਂ।
ਠੀਕ ਹੈ ਜੀ।
ਨਹੀਂ ਜੀ, ਠੀਕ ਆ ਜੀ, ਠੀਕ ਆ, ਤੁਹਾਡੀ ਗੱਲ ਠੀਕ ਆ ਜੀ, ਅਸੀਂ ਕਰਾਂਗੇ।
ਹਾਂ, ਇਹ ਸਰ ਤੁਹਾਡੀ ਵੀ ਤੁਸੀਂ ਆਪਣੀ ਮਿਹਨਤ ਜਿਹੜੀ ਆ ਲੋਕਾਂ ਦੇ ਘਰਾਂ 'ਚ ਕੰਮ ਕਰਕੇ
ਹਾਂਜੀ ਹਾਂਜੀ ਹਾਂਜੀ, ਸਾਰੇ ਸਵੇਰ ਤੋਂ ਚੱਲ
ਸਾਨੂੰ 20-22 ਸਾਲ
ਤਾਂ ਗੁਜ਼ਾਰਾ ਕਰਦੇ,
ਜਾਂਦੇ, ਸ਼ਾਮ ਨੂੰ ਘਰੇ
ਹੋ ਗਏ ਜੀ ਕੰਮ
ਤਾਂ
ਵੜਦੀਆਂ ਜੀ
ਕਰਦਿਆਂ ਨੂੰ।
ਇਹ ਤੁਹਾਨੂੰ ਮਾਫੀ ਦੇਣ ਲੱਗੇ, ਦੁਬਾਰਾ ਨਹੀਂ।
ਹਾਂਜੀ, ਨਹੀਂ ਜੀ, ਨਹੀਂ ਜੀ,
ਸਾਨੂੰ 20-22 ਸਾਲ ਹੋ ਗਏ। ਮੈਂ ਵੀ ਇੱਥੇ ਹੀ ਮੇਰੇ ਪਹਿਲਾਂ ਚੱਲਦਾ ਹੀ ਕੇਸ ਸੀ ਮੇਰੀ, ਉਹ ਮੈਂ ਮੰਮੀ ਡੈਡੀ ਦੀ ਡੈਥ ਹੋ ਗਈ ਸੀ।
ਇੱਥੇ ਸਾਰੇ ਰਹਿ ਰਹੇ, ਸਵੇਰ ਤੋਂ ਜਾ ਕੇ ਕੰਮ ਤੇ ਸ਼ਾਮ ਨੂੰ ਘਰੇ ਵੜ।
ਮੈਂ 14-15 ਸਾਲ ਤਰੀਕ ਤੇ ਜਾਂਦੀ ਰਹੀ ਹਾਂ। ਜਦ ਮੇਰਾ ਕੁਝ ਹੋਇਆ ਹੀ ਨਹੀਂ ਫਿਰ ਮੇਰੇ ਮਾਂ ਬਾਪਾ ਦੇ ਘਰੇ ਰਹਿ ਰਹੀ ਸੀ, ਮਾਂ ਬਾਪਾ ਦੀ ਮੇਰੀ ਡੈਥ ਹੋ ਗਈ। ਹੁਣ ਕੀ ਕਰਨਾ ਜੀ?
ਸਾਰੇ ਹੁਣ ਇੱਥੇ ਹੀ ਰਹਿ ਰਹੇ ਆ ਪਰਿਵਾਰ।
ਇਹ ਤੁਹਾਡੇ ਕਰਕੇ ਮੈਂ ਜਿਹੜੀ ਗੱਲ ਕਰਨਾ,
ਭਾਂਡੇ ਮਾਂਜਦੀ ਹਾਂ ਜੀ ਮੈਂ।
ਹਾਂਜੀ
ਤੁਹਾਡੀ ਮਿਹਨਤ ਕਰਕੇ, ਕਿਉਂਕਿ ਸਾਨੂੰ ਜਿਹੜਾ ਪੰਜਾਬ ਸਰਕਾਰ ਹੈ, ਸਾਡੇ ਸੀਨੀਅਰ ਅਫਸਰਾਂ ਦੇ ਵੀ ਹੁਕਮ ਹੈ, ਜਿਹੜਾ ਕੋਈ ਨਜਾਇਜ਼ ਉਹਦੇ
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ।
ਸਾਡਾ ਘਰ ਤਾਂ ਜੀ, ਸਾਡਾ
ਨਾਲ ਬਣਾਊਗਾ ਉਹ
ਠੀਕ ਆ।
ਘਰ ਤਾਂ ਜੀ ਬਦਨਾਮ ਹੋ ਗਿਆ।
ਬਿਲਕੁਲ ਢਹਿਣਾ ਹੈ।
ਹਾਂਜੀ ਹਾਂਜੀ ਹਾਂਜੀ, ਜੋ ਕੁਛ ਮਰਜ਼ੀ ਕਰੇ।
ਹਾਂ, ਇਹ ਇਸੇ ਕਰਕੇ ਛੱਡ ਰਹੇ ਆ ਕਿਉਂਕਿ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਨਾ, ਪਰ ਜੇ ਕੋਈ ਨਜਾਇਜ਼ ਨਸ਼ੇ ਵੇਚ ਕੇ
ਹਾਂਜੀ
ਆ ਭਰਾ ਜੀ, ਆ ਭਰਾ ਜੀ ਮੇਰਾ ਬੋਰਡ ਬੂਡ ਲਾਉਂਦਾ ਜੀ, ਜਿਹੜੇ
ਪ੍ਰਾਪਰਟੀ ਬਣਾਊਗਾ ਉਹ ਬਿਲਕੁਲ ਨਹੀਂ ਛੱਡਣਾ।
ਹਾਂਜੀ
ਹੁੰਦੇ ਨੀ ਬੋਰਡ ਬੂਡ ਲਾਉਂਦਾ ਜੀ।
ਹੁਣ ਇੱਕ ਬੰਦਾ ਬੋਲੋ।
ਜੇ ਕੋਈ ਨਜਾਇਜ਼ ਨਸ਼ਿਆਂ ਦੀ ਕਮਾਈ ਨਾਲ ਬਣਾਊਗਾ ਉਹ ਬਿਲਕੁਲ ਸਪੇਅਰ ਨਹੀਂ ਹੋਣਾ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ, ਠੀਕ ਆ ਜੀ।
ਆਪਣੇ ਮੁੰਡੇ ਨੂੰ ਵੀ ਕਲੀਅਰ ਇਹ ਸੁਨੇਹਾ ਕਰ ਦਿਓ।
ਜਿਹੜਾ ਬਣਾਇਆ ਹੋਊਗਾ ਉਹਦੀ ਕਮਾਈ ਆਪਣਾ ਬੇਸ਼ੱਕ ਹੀ ਕਰ ਦਿੱਤਾ।
ਹਾਂ ਬਿਲਕੁਲ, ਇਹ ਹੁਣ ਤੁਹਾਡੀ ਮਿਹਨਤ ਕਰ ਗਈ, ਤੁਹਾਡੀ ਜਿਹੜੇ ਅਸੀਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਅਸੀਂ ਕਹਿੰਦੇ ਗੁਜ਼ਾਰਾ ਕਰਦੇ ਹਾਂ, ਮਾਂ ਛੱਡ ਰਹੇ ਹਾਂ।
ਮੇਰੇ ਸੱਸ ਸਹੁਰੇ ਕਮਰੇ ਇੱਕ ਇੱਕ ਪਾਇਆ ਜੀ, ਉਹਦੇ 'ਚ ਰਹਿ ਰਿਹਾ। ਹਾਂਜੀ,
ਸਾਨੂੰ ਪੰਜਾਬ ਸਰਕਾਰ ਦੇ ਸਾਡੇ ਸੀਨੀਅਰ ਅਫਸਰਾਂ ਦੇ ਵੀ ਇਹੀ ਹੁਕਮ ਹੈ
ਨਹੀਂ ਨਹੀਂ ਹੈਗੀ।
ਠੀਕ ਹੈ ਜੀ,
ਠੀਕ ਆ।
ਵੀ ਕਿਸੇ ਗਰੀਬ ਨਾਲ ਨਜਾਇਜ਼ ਨਹੀਂ, ਪਰ ਜੇ ਕੋਈ ਨਜਾਇਜ਼ ਨਸ਼ਾ ਵੇਚ ਕੇ ਬਣਾਊਗਾ ਉਹ ਬਿਲਕੁਲ ਸਪੇਅਰ ਨਹੀਂ ਕਰਾਂਗੇ।
ਨਹੀਂ, ਹਾਂਜੀ, ਉਹ ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ। ਉਹ ਤਾਂ ਪਤਾ ਲੱਗੇ ਜਾਂਦਾ ਵੀ ਨਸ਼ਾ ਵੇਚ ਕੇ ਬਣਾਇਆ ਹੋਇਆ ਸੀ, ਇੱਕ ਇੱਕ ਕਮਰੇ 'ਚ ਰਹਿ ਰਿਹਾ, ਉਹਦੇ ਵਿੱਚ ਸਾਰਾ ਟੱਬਰ ਰਹਿ ਰਿਹਾ।
ਠੀਕ ਹੈ, ਚਲੋ।
ਤੇ।
ਨਾਮ ਹੈ ਤੁਹਾਡਾ ਜੀ?
ਸੰਤੋਸ਼ ਰਾਣੀ।
ਅੱਜ ਸਮਰਾਲਾ ਪੁਲਿਸ ਇੱਥੇ ਪਹੁੰਚੇ ਸੀ ਤੁਹਾਡੇ ਮਕਾਨ ਤੇ ਕਾਰਵਾਈ ਕਰਨ ਲਈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ DFC ਪਹੁੰਚੇ ਸੀ, ਅਸੀਂ ਧੰਨਵਾਦ ਕੀਤਾ ਉਹਨਾਂ ਦਾ ਵਿਚਾਰਿਆਂ ਦਾ। ਉਹਨਾਂ ਅਸੀਂ ਭਾਂਡੇ ਮਾਂਜ ਕੇ ਗੁਜ਼ਾਰਾ ਕਰ ਰਹੇ ਹਾਂ ਵੀ ਸਾਡਾ ਘਰ ਨਾ ਢਾਇਆ ਜਾਵੇ, ਵੀ ਸਾਡਾ ਮਿਹਨਤ ਦਾ ਹੀ ਕੰਮ ਆ ਜੀ, ਅਸੀਂ ਇਹੋ ਜਿਹੇ ਕੰਮ ਅੱਗੇ ਤੋਂ ਨਹੀਂ ਕਰਦੇ ਕੋਈ ਬੱਚੇ।
ਜਿਵੇਂ ਕਿ ਤੁਹਾਡੇ ਘਰ ਦਾ, ਜਿਵੇਂ ਤੁਹਾਡੇ ਘਰ ਦਾ ਜੋ ਬੱਚਾ ਨਸ਼ਾ ਵੇਚਦਾ, ਪਰਚੇ ਦਰਜ ਨੇ, ਫਿਰ ਰੋਕਿਆ ਗਿਆ ਤੁਹਾਡੇ ਵੱਲੋਂ ਵੀ ਕਦੇ?
ਹਾਂਜੀ ਹਾਂਜੀ ਹਾਂਜੀ, ਮੇਰੇ ਵੱਲੋਂ ਰੋਕਿਆ ਗਿਆ ਸੀ ਜੀ, ਉਹਨਾਂ ਨੂੰ ਬਹੁਤ ਰੋਕਿਆ ਗਿਆ, ਜਾਣੀ ਕਿ ਵੀ ਜਿਹੜੇ ਪਿੱਛੇ ਕੰਮ ਹੋ ਗਏ ਉਹਨਾਂ ਨੇ ਕਰ ਲਏ, ਠੀਕ ਆ, ਪਰ ਅੱਗੇ ਤੋਂ ਨਹੀਂ ਇਹੋ ਜਿਹਾ ਕੰਮ ਹੋਊਗਾ।
ਹੁਣ ਸੁਧਾਰ ਆ ਜੀ ਕੁਛ ਉਹਦੇ 'ਚ?
ਹਾਂਜੀ ਹਾਂਜੀ, ਹੁਣ ਸੁਧਰਿਆ ਜੀ, ਫੈਕਟਰੀ ਜਾ ਰਹੇ ਨੇ ਕੰਮ ਤੇ ਆਪਣਾ ਜਾਂਦਾ ਮੁੰਡਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਤੁਹਾਨੂੰ ਸਰਕਾਰ ਨੇ ਮਤਲਬ ਕਿ ਕਹਿ ਲਓ ਮਾਫੀ ਦਿੱਤੀ ਗਈ ਹੈ?
ਹਾਂਜੀ, ਅਸੀਂ ਮਾਫੀ ਮੰਗੀ ਆ ਉਹਨਾਂ ਤੋਂ, ਸਾਨੂੰ ਮਾਫ ਕਰ ਦਿਓ, ਸਾਨੂੰ ਜੇ ਅੱਗੇ ਤੋਂ ਇਹੋ ਜਿਹੇ ਕੰਮ ਕਰਾਂਗੇ, ਜੋ ਕੁਛ ਮਰਜ਼ੀ ਤੁਸੀਂ ਕਰਿਓ, ਸਾਨੂੰ ਮਾਫ ਕਰਿਆ ਜਾਵੇ। ਅਸੀਂ ਤਾਂ ਆਪ ਲੋਕਾਂ ਦੇ ਕੰਮ ਕਰਦੇ ਹਾਂ, ਗੁਜ਼ਾਰੇ ਕਰਦੇ ਹਾਂ, ਭਾਂਡੇ ਮਾਂਜ ਕੇ ਲੋਕਾਂ ਦੇ ਕੰਮ ਕਰਕੇ ਤਾਂ ਅਸੀਂ ਆਪਣਾ ਰੋਟੀ ਖਾਂਦੇ ਹਾਂ। ਸਵੇਰ ਤੋਂ ਨਿਕਲ ਜਾਂਦੇ ਹਾਂ, ਸ਼ਾਮ ਨੂੰ ਘਰੇ ਵੜਦੇ ਹਾਂ।
ਜਿਹੜੇ ਨਸ਼ੇ ਦਾ ਵਪਾਰ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਕੀ ਕਹਿੰਦੇ ਹਾਂ ਵੀ ਉਹ ਵੀ ਨਸ਼ਾ ਬੰਦ ਕਰਿਆ ਜਾਵੇ ਉਹਨਾਂ ਦਾ ਵੀ, ਜਿਹੜੇ ਇਹੋ ਜਿਹੇ ਕੰਮ ਕਰਦੇ ਨੇ। ਹਾਂਜੀ।
ਉੱਪਰਲੇ ਤੇ ਆਉਂਦੀ ਆ ਜੀ, ਹਾਂਜੀ।
ਉੱਪਰਲੇ ਤੇ ਹੈ ਨਾ? ਉਹਦਾ ਦੋ ਮਰਜ਼ੀ ਹੋਇਆ, ਦੋ ਉਹ ਵੀ ਦੋ ਮਰਜ਼ੀ ਦੋ ਜੀ।
ਪੁੱਛੋ ਜੀ।
ਹਾਂਜੀ ਹਾਂਜੀ, ਆਜੋ ਸਰ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਹੜੀ ਫੈਮਿਲੀ, ਕਿੰਨੇ ਬੱਚੇ ਤੁਹਾਡੇ ਨਾਲ? ਹੋਰ ਕਿਹੜੀ ਫੈਮਿਲੀ ਰਹਿੰਦੀ ਹੈ? ਕੀ ਨਾਂ ਜੀ ਤੁਹਾਡਾ? ਬੀਬੀ ਨਾਂ ਕੀ ਹੈ?
ਜੀ ਜਾਣਦੇ ਉਹਨਾਂ ਦਾ ਫੋਨ ਕਰਨੇ ਕੰਮ ਆਉਂਦਾ।
ਤੁਹਾਡੇ ਘਰ ਦਾ ਨਾਂ ਕੀ ਹੈ? ਉਹ ਕੀ ਕੰਮ
ਸਰ, ਅੱਜ ਕਾਰਵਾਈ ਕਰਨ ਆਏ ਸੀ ਖੰਨਾ ਰੋਡ ਤੇ।
ਇਹ ਨਹੀਂ, ਸਾਡੀ ਜਿਹੜੀ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਜਿਹੜੀ ਕਾਰਵਾਈ ਚੱਲ ਰਹੀ ਆ, ਜੇ ਕੋਈ ਨਸ਼ਾ ਵੇਚ ਗਿਆ ਆਪਣੀ ਕੋਈ ਜਾਇਦਾਦ ਬਣਾਊਗਾ, ਮਕਾਨ ਬਣਾਊਗਾ, ਕੋਈ ਪ੍ਰਾਪਰਟੀ ਬਣਾਊਗਾ, ਉਹਨੂੰ ਅਟੈਚ ਵੀ ਕਰਾਂਗੇ। ਜਿਹੜੀ ਇਲੀਗਲ ਪ੍ਰਾਪਰਟੀ ਹੈ, ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਉਹਨੂੰ ਜ਼ਰੂਰ ਜਿਹੜਾ ਢਾਵਾਂਗੇ ਵੀ। ਪਰ ਜਦੋਂ ਅਸੀਂ ਇੱਥੇ ਮੌਕੇ ਤੇ ਆਏ ਆ, ਸਾਡੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਹੁਕਮ ਹੈ ਵੀ ਕਿਸੇ ਨਾਲ, ਕਿਸੇ ਗਰੀਬ ਨਾਲ ਧੱਕਾ ਨਹੀਂ ਕਰਨਾ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਜਿਹੜੇ ਚਾਰ ਪੰਜ ਲੇਡੀ ਵਿਚਾਰੀਆਂ ਇਹ ਕਹਿ ਰਹੀਆਂ ਸੀ ਵੀ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜ ਕੇ, ਸਫਾਈਆਂ ਕਰਕੇ ਸਿਰਫ ਇੱਕ ਕਮਰੇ 'ਚ ਹੀ ਰਹਿ ਰਹੀਆਂ ਆ, ਤੇ ਜਿਹੜਾ ਇਹਨਾਂ ਦਾ ਬੇਟਾ, ਉਹਨੂੰ ਵੀ ਜਿਹੜੀ ਆ ਵਾਰਨਿੰਗ ਦਿੱਤੀ ਗਈ ਆ, ਜੇ ਕੋਈ ਨਸ਼ਾ ਵੇਚ ਕੇ ਕੋਈ ਪ੍ਰਾਪਰਟੀ ਬਣਾਊਗਾ, ਉਹਨੂੰ ਬਿਲਕੁਲ ਸਪੇਅਰ ਨਹੀਂ ਕੀਤਾ ਜਾਊਗਾ। ਇਸੇ ਕਰਕੇ ਇਹਨੂੰ ਜਿਹੜਾ ਅਸੀਂ ਇਹਨਾਂ ਦੇ ਹਾਲਾਤ ਦੇਖ ਕੇ ਇਸੇ ਕਰਕੇ ਇਹਨੂੰ ਛੱਡ ਰਹੇ ਹਾਂ, ਜਿਹੜਾ ਡੈਮੋਲੀਸ਼ਨ ਕੀਤਾ।
ਸਰ, ਕੀ ਨਾਮ ਸੀ ਤੇ ਕਿੰਨੇ ਮੁਕੱਦਮੇ ਦਰਜ?
ਇਹ ਵਿਕਰਮ ਹੈ, ਵਿਕਰਮ ਨਾਂ ਦਾ ਬੰਦਾ, ਇਹਦੇ ਖਿਲਾਫ ਆਲਰੇਡੀ 5 ਮੁਕੱਦਮੇ ਦਰਜ ਨੇ ਇਹਦੇ ਖਿਲਾਫ।
ਸਰ, ਪੰਜ ਮੁਕੱਦਮੇ ਐਨਡੀਪੀਐਸ ਦੇ ਨੇ ਜੀ?
NDPS ਦੇ।
ਘਰ ਦੇ ਕਿਸੇ ਹੋਰ ਮੈਂਬਰ ਤੇ ਵੀ ਦਰਜ ਹੈ ਜੀ?
ਨਹੀਂ, ਕਰਦੇ ਹੋਰ ਬੰਦੇ ਤੇ ਨਹੀਂ।
ਤੇ ਸਰ, ਸਮਰਾਲੇ 'ਚ ਕੋਈ ਹੋਰ ਵੀ ਕਾਰਵਾਈ ਕਰਨ ਦਾ ਕੋਈ ਹੈ ਅੱਜ ਦਾ?
ਨਹੀਂ, ਜੇ ਜਿਹੜਾ ਸਾਡੇ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਪੂਰੀ ਆਪਣੀ ਸਬ ਡਿਵੀਜ਼ਨ ਦੇ ਸਮਰਾਲਾ ਦੇ ਮਾਛੀਵਾੜਾ ਸਾਹਿਬ ਦੇ ਥਾਣੇ ਦਾ, ਜਿਹੜਾ ਵੀ ਕੋਈ ਨਸ਼ੇ ਦਾ ਸੌਦਾਗਰ ਹੈ, ਸਾਰਿਆਂ ਦੀ ਪ੍ਰਾਪਰਟੀ ਤਸਦੀਕ ਕਰ ਰਹੇ ਹਾਂ। ਜਿਹੜਾ ਵੀ ਸਾਡੀ ਰਡਾਰ ਤੇ ਆਊਗਾ, ਬਿਲਕੁਲ ਉਹਦੀ ਜਿਹੜੀ ਡੈਮੋਲੀਸ਼ਨ ਕਰਾਂਗੇ, ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਦੇ ਨਾਲ।